ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡੀ ਤੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਂਝਾ ਧੜਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਬਿਜਲੀ ਮੁਲਾਜ਼ਮਾਂ ਨੇ ਤੀਸਰੇ ਦਿਨ ਵੀ ਸਮੂਹਿਕ ਛੁੱਟੀ ਕਰਕੇ ਪੰਜਾਬ ਸਰਕਾਰ ਤੇ ਪਾਵਰਕਾਮ ਮੈਨੇਜਮੈਂਟ ਵਿਰੁੱਧ ਕੀਤਾ ਜ਼ਬਰਦਸਤ ਰੋਸ ਪ੍ਰਦਰਸ਼ਨ। ਪੰਦਰਾਂ ਅਗਸਤ ਨੂੰ ਪੰਜਾਬ ਸਰਕਾਰ ਦੇ ਮੰਤਰੀਆਂ ਦਾ ਕਾਲੀਆਂ ਝੰਡੀਆਂ ਨਾਲ ਕੀਤਾ ਜਾਵੇਗਾ ਸਵਾਗਤ, ਕਰਤਾ ਬਿਜਲੀ ਮੁਲਾਜ਼ਮਾਂ ਨੇ ਐਲਾਨ। ਅੱਜ ਜੁਆਇੰਟ ਫੋਰਮ ਪੰਜਾਬ ਬਿਜਲੀ ਮੁਲਾਜ਼ਮ ਏਕਤਾ ਮੰਚ, ਕੌਂਸਲ ਆਫ ਜੂਨੀਅਰ ਇੰਜੀਨੀਅਰ ਵੱਲੋਂ ਵਿਸ਼ਾਲ ਰੋਸ ਰੈਲੀ ਸਿਟੀ ਡਿਵੀਜ਼ਨ ਅਤੇ ਦਿਹਾਤੀ ਮੰਡਲ ਬਟਾਲਾ ਦੀ ਸਾਂਝੀ ਅਗਵਾਈ ਹੇਠ ਛਿਆਹਠ ਕੇਵੀ ਸਬ ਸਟੇਸ਼ਨ ਬਟਾਲਾ 'ਚ ਕੀਤੀ ਗਈ, ਜਿਸ ਦੀ ਪ੍ਰਧਾਨਗੀ ਅਰਜਨ ਸਿੰਘ ਪਰਮਾਰ, ਗੁਰਦਿਆਲ ਸਿੰਘ ਘਣੀਆਂ, ਗੁਰਪ੍ਰੀਤ ਸਿੰਘ ਮੱਲੀ ਨੇ ਸਾਂਝੇ ਤੌਰ ਤੇ ਕੀਤੀ। ਰੈਲੀ ਵਿੱਚ ਸੂਬਾ ਪ੍ਰਧਾਨ ਗੁਰਵੇਲ ਸਿੰਘ ਬਲਪੁਰੀਆ, ਸੂਬਾਈ ਵਿੱਤ ਸਕੱਤਰ ਦਲਬੀਰ ਸਿੰਘ ਉਸਾਹਨ, ਦਿਲਬਾਗ ਸਿੰਘ ਬੁੱਟਰ, ਸਰਕਲ ਪ੍ਰਧਾਨ ਗੁਰਦਾਸਪੁਰ ਕਰਮਚਾਰੀ ਦਲ ਰਾਜਵਿੰਦਰ ਸਿੰਘ ਟਰਪੱਲਾ, ਸੂਬਾਈ ਸਕੱਤਰ ਮਨਜੀਤ ਸਿੰਘ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ। ਇਸ ਮੌਕੇ ਆਗੂਆਂ ਨੇ ਪੰਜਾਬ ਸਰਕਾਰ ਅਤੇ ਪਾਵਰਕਾਮ ਮੈਨੇਜਮੈਂਟ ਦੀ ਮੁਲਾਜ਼ਮ ਵਿਰੁੱਧ ਨੀਤੀ ਦੀ ਸਖਤ ਸ਼ਬਦਾਂ 'ਚ ਨਿੰਦਾ ਕੀਤੀ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਮੁਲਾਜ਼ਮਾਂ ਦੀਆਂ ਮੰਗਾਂ ਮੀਟਿੰਗ 'ਚ ਮੰਨ ਕੇ ਉਹਨਾਂ ਨੂੰ ਲਾਗੂ ਨਹੀਂ ਕੀਤਾ ਜਾ ਰਿਹਾ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਦੀ ਮੁਲਾਜ਼ਮ ਪ੍ਰਤੀ ਨੀਅਤ ਸਾਫ਼ ਨਹੀਂ ਹੈ ਤੇ ਉਹ ਜਾਣਬੁੱਝ ਕੇ ਮੁਲਾਜ਼ਮਾਂ ਨੂੰ ਨਿੱਜੀਕਰਨ ਵੱਲ ਧੱਕ ਰਹੀ ਹੈ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਪੁਰਾਣੀ ਪੈਨਸ਼ਨ ਲਾਗੂ ਨਹੀਂ ਕੀਤੀ ਜਾ ਰਹੀ ਹੈ ਤੇ ਹੋਰ ਵੀ ਮੰਗਾਂ ਨੂੰ ਪੂਰਾ ਨਹੀਂ ਕੀਤਾ ਜਾ ਰਿਹਾ, ਜਿਸ ਦੇ ਚੱਲਦਿਆਂ ਮੁਲਾਜ਼ਮਾਂ ਵਿੱਚ ਸਰਕਾਰ ਦੇ ਪ੍ਰਤੀ ਭਾਰੀ ਰੋਸ ਪਾਇਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਪੰਦਰਾਂ ਅਗਸਤ ਨੂੰ ਆਜ਼ਾਦੀ ਵਾਲੇ ਦਿਨ ਰਾਸ਼ਟਰੀ ਝੰਡਾ ਲਹਿਰਾਉਣ ਲਈ ਆਉਣ ਵਾਲੇ ਪੰਜਾਬ ਦੇ ਕੈਬਨਿਟ ਮੰਤਰੀਆਂ ਦਾ ਬਿਜਲੀ ਮੁਲਾਜ਼ਮਾਂ ਵੱਲੋਂ ਕਾਲੀਆਂ ਝੰਡੀਆਂ ਨਾਲ ਸਵਾਗਤ ਕੀਤਾ ਜਾਵੇਗਾ ਅਤੇ ਸੰਘਰਸ਼ ਨੂੰ ਹੋਰ ਤੇਜ਼ ਕੀਤਾ ਜਾਵੇਗਾ।
ਮੇਰਾ ਨਾਮ ਗੁਰਵੇਲ ਸਿੰਘ ਬਲਪੁਰੀਆ, ਮੈਂ ਸਕੱਤਰ ਜੁਆਇੰਟ ਫੋਰਮ ਏਕਤਾ ਮੰਚ ਪੰਜਾਬ, ਗੁਰਵੇਲ ਸਿੰਘ ਬਲਪੁਰੀਆ।
ਜਿਹੜਾ ਅੱਜ ਧਰਨਾ ਲਾਇਆ, ਇਹਦੇ ਮਸਲੇ ਤੇ ਦੱਸ ਦਿਓ।
ਅ, ਅਸੀਂ ਸਾਡੀਆਂ ਸੋਲਾਂ ਜਥੇਬੰਦੀਆਂ ਦਾ ਸਾਂਝਾ ਥੜਾ ਬਣਿਆ ਪੰਜਾਬ ਦੀਆਂ ਦਾ, ਔਰ ਅਸੀਂ ਮੈਨੇਜਮੈਂਟ ਨੂੰ ਗਿਆਰਾਂ ਅਪ੍ਰੈਲ ਨੂੰ ਚਾਲੀ ਮੰਗਾਂ ਦਾ ਮੰਗ ਪੱਤਰ ਦਿੱਤਾ ਸੀ, ਔਰ ਮੈਨੇਜਮੈਂਟ ਨੇ ਉਸ ਮੰਗ ਪੱਤਰ ਤੇ ਕੋਈ ਵਿਚਾਰ ਨਾ ਕਰਕੇ ਸਾਨੂੰ ਸੰਘਰਸ਼ ਕਰਨ ਵਾਸਤੇ ਮਜਬੂਰ ਕੀਤਾ। ਜਦੋਂ ਇਹ ਸੰਘਰਸ਼ ਸ਼ੁਰੂ ਕੀਤਾ ਪੱਚੀ ਜੂਨ ਤੋਂ, ਵਰਕ ਟੂ ਰੂਲ, ਉਹਦਾ ਮਤਲਬ ਹੁੰਦਾ ਕਿ ਆਪਾਂ ਨੌਂ ਤੋਂ ਅੱਠ ਡਿਊਟੀ ਕਰਨੀ ਆ, ਸ਼ਿਫਟਾਂ ਵਿੱਚ ਵੀ ਅੱਠ ਘੰਟੇ ਡਿਊਟੀ ਕਰਨੀ ਹੁੰਦੀ ਆ। ਔਰ ਉਸ ਤੋਂ ਬਾਅਦ 'ਚ ਮੈਨੇਜਮੈਂਟ ਨੇ ਸਾਡੇ ਸੰਘਰਸ਼ ਨੂੰ ਵੇਖ ਕੇ ਸਾਨੂੰ ਦੋ ਜੂਨ ਦੋ ਹਜ਼ਾਰ ਪੱਚੀ ਨੂੰ ਬਿਜਲੀ ਮੰਤਰੀ ਸਰਦਾਰ ਹਰਭਜਨ ਸਿੰਘ ਈਟੀਓ ਦੀ ਅਗਵਾਈ ਵਿੱਚ ਚੰਡੀਗੜ੍ਹ ਮੀਟਿੰਗ ਦਿੱਤੀ, ਔਰ ਉਸ ਮੀਟਿੰਗ ਵਿੱਚ ਪੱਚੀ ਮੰਗਾਂ ਦੇ ਉੱਤੇ ਵਿਸਤਾਰ 'ਚ ਚਰਚਾ ਹੋਈ ਸਾਢੇ ਤਿੰਨ ਘੰਟੇ, ਔਰ ਮੈਨੇਜਮੈਂਟ ਨੇ, ਚੇਅਰਮੈਨ ਨੇ ਇਹ ਸਾਨੂੰ ਸਹਿਮਤੀ ਦਿੱਤੀ ਕਿ ਤੁਹਾਡੀਆਂ ਮੰਗਾਂ ਜਿਹੜੀਆਂ ਅੱਜ ਮੰਨੀਆਂ ਗਈਆਂ ਵਾ, ਸਹਿਮਤੀ ਬਣੀ ਆ, ਅਸੀਂ ਦਸਾਂ ਦਿਨਾਂ ਵਿੱਚ ਇਹ ਲਾਗੂ ਕਰ ਦਾਂਗੇ। ਔਰ ਦਸ ਦਿਨ ਤੱਕ ਉਹ ਲਾਗੂ ਨਹੀਂ ਕੀਤੀ ਉਹਨਾਂ ਨੇ। ਮੁੜ ਕੇ ਫੇਰ ਚੇਅਰਮੈਨ ਬਿਜਲੀ ਬੋਰਡ ਨੇ ਸਾਡੇ ਕੋਲ ਮੰਗੀ ਮੰਗ ਕੀਤੀ ਕਿ ਮੈਨੂੰ ਬਾਰਾਂ ਦਿਨ ਦਾ ਸਮਾਂ ਹੋਰ ਦਿਓ। ਅਸੀਂ ਬਾਰਾਂ ਦਿਨ ਦਾ ਸਮਾਂ ਹੋਰ ਦਿੱਤਾ। ਮੈਨੇਜਮੈਂਟ ਨੇ ਉਹਨਾਂ ਮੰਗਾਂ ਤੇ ਵੀ ਬਹੁਤਾ ਕੋਈ ਕਾਰਵਾਈ ਨਹੀਂ ਕੀਤੀ, ਤਾਂ ਫਿਰ ਅਸੀਂ ਸਮੁੱਚੇ ਪੰਜਾਬ ਦੇ ਵਿੱਚ ਸਰਕਲ ਪੱਧਰ ਤੇ, ਮੰਡਲ ਪੱਧਰ ਤੇ ਮੁਜ਼ਾਹਰੇ ਕਰਨ ਉਪਰੰਤ ਸਤਾਈ ਜੁਲਾਈ ਦੋ ਹਜ਼ਾਰ ਪੱਚੀ ਨੂੰ ਬਿਜਲੀ ਮੰਤਰੀ ਸਾਰਾ ਹਰਭਜਨ ਈਟੀਓ ਦੀ ਕੋਠੀ ਅੰਮ੍ਰਿਤਸਰ ਵਿੱਚ ਬਹੁਤ ਵੱਡਾ ਮਿਸਾਲ ਮੁਜ਼ਾਹਰਾ ਕੀਤਾ। ਮੁਜ਼ਾਹਰਾ ਕਰਨ ਉਪਰੰਤ ਉੱਥੇ ਮੈਂਬਰ ਡੀ ਆ ਕੇ ਸਾਡੇ ਕੋਲ ਮੰਗ ਪੱਤਰ ਲੈ ਕੇ ਗਿਆ ਔਰ ਇਹ ਕਹਿ ਕੇ ਗਿਆ ਕਿ ਤੁਹਾਡੀਆਂ ਮੰਗਾਂ ਦਾ ਅਸੀਂ ਜਲਦੀ ਹੱਲ ਕਰਵਾ ਦਿੰਦੇ ਹਾਂ, ਜਿਹੜੀਆਂ ਮੰਨੀਆਂ ਮੰਗਾਂ ਦੋ ਜੂਨ ਦੀ ਮੀਟਿੰਗ ਵਿੱਚ ਆਪਾਂ ਲਾਗੂ ਕਰਵਾ ਦਿੰਦੇ ਹਾਂ, ਪਰ ਫਿਰ ਲਾਗੂ ਨਹੀਂ ਕਰਵਾਈਆਂ ਗਈਆਂ। ਔਰ ਸਾਨੂੰ ਫਿਰ ਸਮੁੱਚੇ ਰੂਪ ਦੇ ਵਿੱਚ ਪੰਜਾਬ ਦੇ ਅੰਦਰ ਗਿਆਰਾਂ, ਬਾਰਾਂ, ਤੇਰਾਂ ਤਿੰਨ ਦਿਨ ਵਾਸਤੇ ਸਮੂਹਕ ਛੁੱਟੀ ਤੇ ਜਾਣ ਲਈ ਮੁਲਾਜ਼ਮਾਂ ਨੂੰ ਆਦੇਸ਼ ਦਿੱਤਾ ਗਿਆ। ਔਰ ਉਹਦੇ ਵਿੱਚ ਛੇ ਅੱਠ ਨੂੰ ਮੈਨੇਜਮੈਂਟ ਨੇ ਮੀਟਿੰਗ ਦਿੱਤੀ, ਉਹਦੇ ਵਿੱਚ ਕੋਈ ਗੱਲ ਸਿਰੇ ਨਾ ਲੱਗੀ। ਫਿਰ ਅੱਠ ਅੱਠ ਨੂੰ ਮੈਨੇਜਮੈਂਟ ਨੇ ਮੀਟਿੰਗ ਦਿੱਤੀ, ਕੋਈ ਗੱਲ ਸਿਰੇ ਨਾ ਲੱਗੀ। ਫਿਰ ਸਾਡੀ ਮੀਟਿੰਗ ਦਸ ਅੱਠ ਦੋ ਹਜ਼ਾਰ ਪੱਚੀ ਨੂੰ ਚੰਡੀਗੜ੍ਹ ਵਿੱਚ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਦੀ ਅਗਵਾਈ ਵਿੱਚ, ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਦੀ ਅਗਵਾਈ ਵਿੱਚ ਔਰ ਬਿਜਲੀ ਬੋਰਡ ਦੇ ਚੇਅਰਮੈਨ ਦੀ ਅਗਵਾਈ ਵਿੱਚ ਇੱਕ ਸਾਡੀ ਤਿੰਨ ਘੰਟੇ ਲਗਾਤਾਰ ਮੀਟਿੰਗ ਹੋਈ। ਔਰ ਉਸ ਮੀਟਿੰਗ ਦੇ ਅੰਦਰ ਇਹ ਸਹਿਮਤੀ ਬਣੀ, ਪੰਜਾਬ ਸਰਕਾਰ ਦੇ ਵਿੱਤ ਮੰਤਰੀ ਇਹ ਮੈਨੇਜਮੈਂਟ ਨੂੰ ਕਹਿ ਕੇ ਗਏ ਕਿ ਜਿਹੜੀਆਂ ਵੀ ਮੰਗਾਂ ਬਿਜਲੀ ਮੁਲਾਜ਼ਮਾਂ ਦੀਆਂ ਤੁਸੀਂ ਦੋ ਜੂਨ ਦੇ ਵਿੱਚ ਸਹਿਮਤੀ ਕੀਤੀਆਂ ਵਾ, ਉਹ ਇਹਨਾਂ ਨੂੰ ਦਿਓ, ਉਹ ਲਾਗੂ ਕਰੋ। ਜਿਹੜੀਆਂ ਕੋਈ ਮੰਗਾਂ ਤੁਹਾਡੀਆਂ ਪੰਜਾਬ ਸਰਕਾਰ ਨਾਲ ਸੰਬੰਧ ਰੱਖਣ ਵਾਲੀਆਂ ਵਾ, ਉਹ ਤੁਸੀਂ ਮੈਨੂੰ ਭੇਜੋ, ਮੈਂ ਤੁਹਾਨੂੰ ਦਿੰਦਾ ਵਾਂ। ਲੇਕਿਨ ਉਹ ਅਜੇ ਤੱਕ ਉਹਨਾਂ ਨੇ ਨਹੀਂ ਕੀਤੀਆਂ ਅਤੇ ਨਾ ਹੀ ਮੁੜ ਕੇ ਸਾਨੂੰ ਕੋਈ ਮੀਟਿੰਗ ਦਿੱਤੀ ਆ। ਅੱਜ ਅਸੀਂ ਮਤਲਬ ਤੇਰਾਂ ਤੱਕ ਸਮੁੱਚੇ ਪੰਜਾਬ ਦੇ ਵਿੱਚ ਮੁਲਾਜ਼ਮ ਜਿਹੜੇ ਸਾਡੇ ਉਹ ਮਤਲਬ ਲੀਵ ਦੇ ਉੱਤੇ ਨੇ। ਅੱਜ ਅਸੀਂ ਫਿਰ ਸਾਡੀ ਸਾਂਝੀ ਜਥੇਬੰਦੀ ਨੇ ਸਵੇਰੇ ਆਨਲਾਈਨ ਮੀਟਿੰਗ ਕਰਕੇ ਫੈਸਲਾ ਕੀਤਾ ਕਿ ਅੱਜ ਫਿਰ ਚੌਦਾਂ ਤੇ ਪੰਦਰਾਂ ਨੂੰ ਸਮੁੱਚੇ ਪੰਜਾਬ ਦੇ ਵਿੱਚ ਬਿਜਲੀ ਮੁਲਾਜ਼ਮ ਸਮੂਹਕ ਛੁੱਟੀ ਤੇ ਰਹਿਣਗੇ ਤੇ ਪੰਦਰਾਂ ਤਰੀਕ ਨੂੰ ਸਮੁੱਚੇ ਪੰਜਾਬ ਦੇ ਵਿੱਚ ਜ਼ਿਲ੍ਹਾ ਹੈਲਕੁਆ ਹੈੱਡਕੁਆਟਰਾਂ ਤੇ ਸਰਕਲ ਪੱਧਰ ਤੇ ਅਸੀਂ ਸਮੁੱਚੇ ਪੰਜਾਬ ਦੇ ਵਿੱਚ ਕਾਲੇ ਝੰਡੇ ਲੈ ਕੇ ਪੰਦਰਾਂ ਅਗਸਤ ਦੇ ਉੱਤੇ ਪੰਜਾਬ ਸਰਕਾਰ ਦੇ ਵਿਰੁੱਧ ਵਿਖਾਵਾ ਕਰਾਂਗੇ। ਉਸ ਤੋਂ ਬਾਅਦ ਜੇ ਕੋਈ ਮੀਟਿੰਗ ਅੱਗੇ ਨਾ ਦਿੱਤੀ, ਸਾਡੇ ਮਸਲੇ ਜਿਹੜੇ ਲਾਗੂ ਨਾ ਕੀਤੇ, ਜਿਹੜੀਆਂ ਮੰਨੀਆਂ ਮੰਗਾਂ, ਤਾਂ ਫਿਰ ਅਸੀਂ ਜਿਹੜਾ ਅਗਲਾ ਤਿੱਖਾ ਸੰਘਰਸ਼ ਆ ਉਹ ਦੇਣ ਲਈ ਮਜਬੂਰ ਹੋਵਾਂਗੇ। ਇਹਦੇ ਲਈ ਮੈਂ ਜੋ ਮੁੱਖ ਤੌਰ ਤੇ ਕਹਿਣਾ ਚਾਹੁੰਦਾ ਵਾਂ, ਉਹ ਸਾਡੇ ਪਾਵਰਕਾਮ ਦਾ ਜੋ ਸੀ ਐਮ ਡੀ ਆ ਉਹ ਮੁੱਖ ਤੌਰ ਤੇ ਜ਼ਿੰਮੇਵਾਰ ਆ।
ਪੰਜਾਬ ਸਰਕਾਰ ਦੇ ਮੰਤਰੀ ਕਹਿ ਕੇ ਗਏ ਹੋਣ, ਵਿੱਤ ਮੰਤਰੀ ਕਹਿ ਕੇ ਗਿਆ ਹੋਵੇ ਕਿ ਜੋ ਇਹ ਇਹਨਾਂ ਨੇ ਸਹਿਮਤੀਆਂ ਕੀਤੀਆਂ ਲਾਗੂ ਕਰੋ, ਜਿਹੜੀਆਂ ਲਾਗੂ ਕਰਨ ਵਾਲੀਆਂ ਉਹਨੂੰ ਲਾਗੂ ਕਰਵਾਓ ਔਰ ਇਹਨਾਂ ਦਾ ਤਸੱਲੀ ਕਰਾਓ, ਪਰ ਉਹ ਚੇਅਰਮੈਨ ਜਿਹੜਾ ਵਾ ਉਹ ਅੜੀਅਲ ਨੀਤੀ ਕਰਕੇ ਬੈਠਾ ਤੇ ਸਾਨੂੰ ਬਿਜਲੀ ਮੁਲਾਜ਼ਮਾਂ ਨੂੰ ਉਹ ਖਰਾਬ ਕਰ ਰਿਹਾ। ਔਰ ਮੈਂ ਸਮਝਦਾ ਕਿ ਇਹਦੇ ਲਈ ਜੋ ਪੰਜਾਬ ਦੇ ਖਪਤਕਾਰਾਂ ਨੂੰ ਕੋਈ ਮੁਸ਼ਕਲ ਝੱਲਣੀ ਪੈ ਰਹੀ ਆ, ਜਿੱਥੇ ਕੋਈ ਫੀਡਰ ਬੰਦ ਆ, ਕੋਈ ਸਾਈਡ ਬੰਦ ਆ, ਉਹ ਬੰਦ ਪਈ ਆ ਤੇ ਲੋਕ ਬੜੇ ਪਰੇਸ਼ਾਨੀ ਵਿੱਚ ਆ। ਔਰ ਇਹਦੇ ਲਈ ਮੈਂ ਸਮਝਦਾ ਕਿ ਬਿਜਲੀ ਬੋਰਡ ਦਾ, ਪਾਵਰਕਾਮ ਦਾ ਜੋ ਚੇਅਰਮੈਨ ਆ ਉਹ ਜ਼ਿੰਮੇਵਾਰ ਆ, ਸਰਕਾਰ ਦਾ ਜ਼ਿੰਮੇਵਾਰ ਹੈ ਹੀ ਹੈ ਵਾ। ਸਰਕਾਰ ਕਿਉਂ ਨਹੀਂ ਉਹਨੂੰ ਪੁੱਛ ਰਹੀ ਕਿ ਤੂੰ ਤੈਨੂੰ ਕਹਿ ਕੇ ਗਏ ਸੀ, ਤੈਨੂੰ ਕਹਿ ਕੇ ਆਏ ਸੀ ਵੀ ਮੰਨੀਆਂ ਮੰਗਾਂ ਲਾਗੂ ਕਰੋ, ਪਰ ਤੂੰ ਕਿਉਂ ਨਹੀਂ ਲਾਗੂ ਕੀਤੀਆਂ? ਸੋ ਇਹਦੇ ਲਈ ਸਰਕਾਰ ਵੀ ਜ਼ਿੰਮੇਵਾਰ ਆ ਤੇ ਮੈਨੇਜਮੈਂਟ ਤੇ ਜ਼ਿੰਮੇਵਾਰ ਹੈ ਹੀ ਹੈ ਵਾ। ਸਾਡੀ ਚੇਤਾਵਨੀ ਆ ਕਿ ਅਗਰ ਦੋ ਦਿਨਾਂ ਦੇ ਵਿੱਚ ਵਿੱਚ ਮੰਨੀਆਂ ਹੋਈਆਂ ਮੰਗਾਂ ਲਾਗੂ ਕਰਨ ਵਾਸਤੇ ਸਰਕੂਲਰ ਜਾਰੀ ਨਾ ਕੀਤੇ ਤਾਂ ਫਿਰ ਸਾਨੂੰ ਕੋਈ ਵੀ ਅਗਲਾ ਜਿਹੜਾ ਐਕਸ਼ਨ ਆ ਉਹ ਅਖਤਿਆਰ ਕਰਨ ਲਈ ਮਜਬੂਰ ਹੋਣਾ ਪਵੇਗਾ। ਇਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਔਰ ਤੇ ਬਿਜਲੀ ਬੋਰਡ ਦੇ ਸੀਐਮਡੀ ਮੈਨੇਜਮੈਂਟ ਦੀ ਹੋਵੇਗੀ।
ਦਿਲਬਾਗ ਸਿੰਘ ਬੁੱਟਰ, ਸਰਕਲ ਪ੍ਰਧਾਨ, ਕਰਮਚਾਰੀ ਦਲ ਦਲ ਗੁਰਦਾਸਪੁਰ।
ਅਗਲੀ ਦਿਨ ਰਣਨੀਤੀ ਤੁਹਾਡੀ ਕੀ ਹੋਊਗੀ?
ਅਗਲੀ ਰਣਨੀਤੀ ਸਾਡੀ ਦੋ ਦਿਨ ਦੀ, ਅੱਗੇ ਅਸੀਂ ਤਿੰਨ ਦਿਨ ਦੀ ਸਟ੍ਰਾਈਕ ਜਿਹੜੀ ਆਪਾਂ ਕਾਜ ਲੀਵ ਭਰੀ ਆ, ਹੁਣ ਅਸੀਂ ਦੋ ਦਿਨ ਦੀ ਲੀਵ ਜਿਹੜੀ ਆ ਅੱਜ ਹੋਰ ਭਰਤੀ ਆ ਚੌਦਾਂ ਪੰਦਰਾਂ ਦੀ, ਔਰ ਪੰਦਰਾਂ ਤਰੀਕ ਨੂੰ ਜਿੰਨੇ ਵੀ ਜ਼ਿਲ੍ਹਾ ਹੈੱਡਕੁਆਟਰਾਂ ਤੇ ਇਹ ਝੰਡਾ ਮਾਰਚ ਕਰਨਾ, ਉੱਥੇ ਅਸੀਂ ਕਾਲੀਆਂ ਝੰਡੀਆਂ ਦੇ ਨਾਲ ਵਿਰੋਧ ਕਰਨਾ ਔਰ ਸਰਕਾਰ ਨੂੰ ਇਹ ਦੱਸਣਾ ਕਿ ਅਸੀਂ ਆਜ਼ਾਦ ਦੇਸ਼ ਦੇ ਵਿੱਚ ਅਜੇ ਵੀ ਗੁਲਾਮ ਹਾਂ, ਕਿਉਂਕਿ ਸਾਡੀਆਂ ਬਹੁਤ ਜ਼ਿਆਦਾ ਭਖਦੀਆਂ ਮੰਗਾਂ ਜੋ ਪੱਚੀ ਮੰਗਾਂ ਇਹਨਾਂ ਸਾਡੀਆਂ ਮੰਨੀਆਂ ਸੀ, ਉਹ ਲਾਗੂ ਨਹੀਂ ਕੀਤੀਆਂ। ਜਦੋਂ ਇਹ ਸਰਕਾਰ ਹੋਂਦ 'ਚ ਆਈ ਆ ਔਰ ਸਰਕਾਰ ਨੇ ਹੋਂਦ 'ਚ ਆਉਣ ਦੇ ਵਿੱਚ ਇਹ ਗੱਲ ਕਹੀ ਸੀ ਵੀ ਮੈਂ ਕਿਸੇ ਵੀ ਮੁਲਾਜ਼ਮ ਨੂੰ ਦਰੀਆਂ ਤੇ ਨਹੀਂ ਬਹਿਣ ਦਿਆਂਗਾ ਔਰ ਹਰ ਮੁਲਾਜ਼ਮ ਦੀ ਜਿਹੜੀ ਆ ਮੰਗ ਉਹ ਪੂਰੀ ਕਰਾਂਗਾ। ਕਿਸੇ ਵੀ ਮੁਲਾਜ਼ਮ ਦੀ ਕੋਈ ਵੀ ਮੰਗ ਪੂਰੀ ਨਹੀਂ ਕੀਤੀ। ਪੁਰਾਣੀ ਪੈਨਸ਼ਨ ਸਕੀਮ ਦੀ ਮੰਗ ਸੀ, ਸਾਡਾ ਡੀਏ ਜਿਹੜਾ ਤੇਰਾਂ ਪਰਸੈਂਟ ਅਜੇ ਨੱਪ ਕੇ ਬੈਠੇ ਆ, ਸਾਡੇ ਪੁਰਾਣੇ ਸਕੇਲ ਉਹਨਾਂ ਦਾ ਬਕਾਇਆ ਉਹ ਨੱਪ ਕੇ ਬੈਠੇ ਆ, ਔਰ ਕੱਚੇ ਮੁਲਾਜ਼ਮ ਕਹਿੰਦੇ ਸੀ ਅਸੀਂ ਪੱਕੇ ਕਰ ਦਿਆਂਗੇ ਔਰ ਜਿਹੜੇ ਅੜਾਕ ਤੇ ਸੀ ਉਹਨਾਂ ਨੂੰ ਪੱਕੇ ਕਰ ਦਿਆਂਗੇ। ਕਿਸੇ ਵੀ ਮੁਲਾਜ਼ਮ ਕੱਚੇ ਨੂੰ ਪੱਕਾ ਨਹੀਂ ਕੀਤਾ, ਕੋਈ ਪੁਰਾਣੀ ਪੈਨਸ਼ਨ ਸਕੀਮ ਬਹਾਲ ਨਹੀਂ ਕੀਤੀ, ਕੋਈ ਸਾਡਾ ਇਹਨਾਂ ਪੁਰਾਣਾ ਬਕਾਇਆ ਨਹੀਂ ਦਿੱਤਾ ਔਰ ਮੁਲਾਜ਼ਮ ਜਿਹੜੇ ਆ ਉਹ ਦਰ ਦਰ ਦੀਆਂ ਠੋਕਰਾਂ ਖਾ ਰਹੇ ਨੇ ਔਰ ਇਹ ਸਰਕਾਰ ਦੀ ਕੰਨ ਤੇ ਜੂੰ ਨਹੀਂ ਸਰਕ ਰਹੀ। ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਤੇ ਅਪੀਲ ਵੀ ਕਰਦੇ ਹਾਂ ਕਿ ਮੁਲਾਜ਼ਮਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਉਹ ਲਾਗੂ ਕਰੋ, ਨਹੀਂ ਤੇ ਪੰਦਰਾਂ ਤਰੀਕ ਤੋਂ ਬਾਅਦ ਬਹੁਤ ਵੱਡੇ ਸੰਘਰਸ਼ ਆਉਣਗੇ, ਉਹਦੀ ਜ਼ਿੰਮੇਵਾਰੀ ਮੈਨੇਜਮੈਂਟ ਦੀ ਤੇ ਪੰਜਾਬ ਸਰਕਾਰ ਦੀ ਹੋਏਗੀ। ਧੰਨਵਾਦ।